ਫਰਦਾਸਪੁਰ ਤੇ ਪਿੰਡ ਨੰਗਲ ਫਰਾਮਨਾ ਦਾ ਨੌਜਵਾਨ ਕੇਸ਼ਵ ਸ਼ਰਮਾ ਜੋ ਕਿ 4 ਮਹੀਨੇ ਪਹਿਲਾਂ ਹੀ ਇੰਗਲੈਂਡ ਦੇ ਵਿੱਚ ਗਿਆ ਸੀ ਇੱਕ ਸੜਕ ਹਾਦਸੇ ਦੇ ਦੌਰਾਨ ਕਾਰਾਂ ਦੀ ਆਪਸੀ ਟੱਕਰ ਦੇ ਵਿੱਚ ਇਸ ਨੌਜਵਾਨ ਦੀ ਦਰਦਨਾਕ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਕੇਸ਼ਵ ਜੋ ਫਰਾਮਨਾ ਦਾ ਇੱਕ ਨੌਜਵਾਨ ਪਰਾ ਸੀ 4 ਮਹੀਨੇ ਪਹਿਲਾਂ ਹੀ ਇੰਗਲੈਂਡ ਗਿਆ ਸੀ ਕੇਸ਼ਵ ਸ਼ਰਮਾ ਦੀ ਦਰਦਨਾਕ ਮੌਤ ਬਾਅਦ ਪਿੰਡ ਤੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਹਰ ਕਿਸੇ ਦੀਆਂ ਅੱਖਾਂ ਨਮ ਲਫਿਤ ਸਿੰਘ ਖੁਸ਼ੀਪੁਰ ਦੇ ਰਿਪੋਰਟ ਉਹਰਾ ਪਰਵਾਹ ਨਹੀਂਗਾ ਪਰ ਮੈਂ ਕੀ ਕਿ ਦੱਸ ਰਹਾ ਹਾਂ ਪਰਵਾਹ ਬਰ ਘਰ ਦਾ ਕੰਮ ਨਹੀਂ ਖਤਮ ਹੋ ਗਿਆ ਉਹ ਕੋ ਬਚਾਣਾ ਉਹ ਪਰ ਉਹ ਸਰ ਆਪਣੇ ਉਹ ਵੀ ਖੋਲਿਆ ਫਿਰ ਤੰਗਲੀ ਬਣਾਉਣੇ ਕਿ ਨਹੀਂ ਗੱਬਕੀ ਇਹੋ ਦਾ ਦਸ਼ਮਿੰਨ ਦੇ ਕਰ ਸਕ ਤੇ ਕੋਈ ਗੱਲ ਕਰਨ ਵਾਲੀ ਨਹੀਂ ਜੀ ਮੈਂ ਕੀ ਕਹਿ ਸਕਦਾ ਮੈਂ ਬਿਆਨ ਹੀ ਨਹੀਂ ਕੋਈ ਨਾ ਮਾਰੇ ਕਰ ਸਕਦਾ ਆ ਹੋ ਜਾਂਦੇ ਹੈ ਪਰਵਾਹ ਅੱਜ ਤੱਕ ਮੈਂ ਕੋਈ ਤੇ ਨਹੀਂ ਕਰ ਰਿਹਾ ਸਮਾਜ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਜਿਹੜਾ ਕਾਰਜ पे ਬਾਤ ਹੋ ਗਿਆ ਮਸ ਉਹ ਬਚਾ ਉਹ ਬਚਾ ਨਾ ਕੋਰਸ ਸੱਤ ਦੇ ਬਿਖ ਦੇ ਕੀ ਕਰਨੇ ਨੇ ਕੋਠੇ ਜਿਆਦਾ ਤਾਂ ਕੀ ਕਰਨੀ ਐ ਦੱਸ ਦੀ ਜਿਆਦਾ ਤਾਂ ਉਹ ਨੇ ਇਹ ਨਾ ਪੈਸੇ ਨਾ ਗੱਲਾਂ ਕਰਨੀਆਂ ਨਾ ਕੋਠੇ ਨਾ ਗੱਲਾਂ ਕਰਨੀ ਮੈਂ ਜੀ ਪ੍ਰਵੀਨ ਕੁਮਾਰ ਆ ਮੈਂ ਕੇਸ਼ਵ ਦਾ ਚਾਚਾ ਹਾਂ ਮੈਂ ਕੇਸ਼ਵ ਦਾ ਚਾਚਾ ਆ ਮੈਂ ਸਰਕਾਰ ਪੰਜਾਬ ਸਰਕਾਰ ਕੋ ਵੀ ਇਹੋ ਮੰਗ ਕਰਨਾ ਸੈਂਟਰ ਗਵਰਨਮੈਂਟ ਕੋ ਵੀ ਆਹ ਮੰਗਦਾ ਪੰਗ ਕੰਨਦਾ ਮੇਰਾ ਪੁੱਤ ਘਰ ਆ ਜੇ ਮੇਰਾ ਪੁੱਤ ਐਕਸੀਡੈਂਟ ਹੋ ਗਿਆ ਦਾ ਡੈਥ ਹੋ ਗੀ ਮੇਰੇ ਪੁੱਤ ਮੇਰਾ ਪੁੱਤ ਘਰ ਉੱਪਰ ਜਾਵੇ ਆਈ ਰਿਹਾ ਹੱਥ ਜੋੜਨੇ ਪਰਮਾਥਾ ਇੰਗਲੈਂਡ ਚ ਮੇਰਾ ਪੁੱਤ ਪੜਨ ਵਾਸਤੇ ਗਿਆ ਦਾ ਤਿੰਨ ਸਾਲ ਦੀ ਸਟੱਡੀ ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤਨ ਕੋਲ 3 ਮਹੀਨੇ ਚੌਥਾ ਮਹੀਨਾ ਲੱਜਾ ਮੇਰੇ ਪੁੱਤ ਨੂੰ ਮੇਰਾ ਪੁੱਤ ਘਰੋਂ ਬੜਾ ਖੋਸ ਗਿਆ ਮੇਰਾ ਪੁੱਤ ਗੱਡੀ ਜੇ ਬੈਠ ਕੇ ਜਾਂਦੇ ਸੀ ਕਿਰੇ ਐਕਸੀਡੈਂਟ ਹੋ ਗਿਆ ਪਤਾ ਨਹੀਂ ਮੱਚ ਹੋਰ ਕੋਣ ਕੋਮ ਹੋਰ ਜੇ ਸੁਦੀ ਮੰਮੀ ਐ ਇੱਕ ਡੈਡੀ ਉਹਦਾ ਤਾਂ 2008 ਚ ਪੂਰਾ ਹੋ ਗਿਆ ਤਾਂ ਦੋ ਬੇਟੀਆਂ ਆਉਦੀਆਂ ਦੋ ਭੈਣਾਂ ਨੇ ਬਸ ਉਹਨਾਂ ਨੂੰ ਵਿਆਹ ਨੇ ਵੱਡੀਆਂ ਹੋਈਆਂ ਵਿਆਹ ਮੈਂ ਉਹਨੂੰ ਕਿਹਾ ਹਿਸਾਬਿਆ ਮੈਂ ਕੁੜੀ ਨੂੰ ਮੰਗ ਲਣੇ ਆ ਕਹਿੰਦਾ ਮੰਗ ਚਾਚਾ ਮੈਂ ਛੁੱਟੀ ਲੈ ਕੇ ਆ ਜਾਂਗਾ ਤੁਸੀਂ ਇੱਕ ਸਾਦ ਨਾ ਪਾ ਲਿਓ ਤਾਂ ਮੈਂ ਛੁੱਟੀ ਲੈ ਕੇ ਆ ਜਾਵਾਂ ਮੈਂ ਤਾਂ ਠੀਕ ਹੈ ਮੇਰੀ ਭਰਾਈ ਵੀ 2 ਸਾਲ ਦੀ ਹੋਈ ਨਹੀਂ ਫਿਰ ਦੇ ਸਾਲ ਦੀ ਵੀ ਛੁੱਟੀ ਮਰ ਜੇਗੀ ਨਾ ਮਾੜਾ ਮਾਚਾ ਠੀਕ ਆ ਪੁੱਤ ਅਸੀਂ ਮੰਗ ਲਨੇ ਆ ਰਿਸ਼ਤਾ ਲੱਭ ਕੇ ਦੇ ਅਸੀਂ ਲੱ ਲੱ ਰਿਸ਼ਤਾ ਲੱਭਿਆ ਆ ਅਸੀਂ ਬੁੱਕ ਵੀ ਕੀਤਾ ਹੋਟਲ ਗੈਰਮੈਂਟ ਵਾਸਤੇ ਉਹਦੇ ਇਹ ਪੌਣਾਏ ਬਤ ਗਿਆ ਸਾਡੇ ਨਾਲ ਤੁਹਾਡੇ ਸਾਰੇ ਕੰਮ ਇੱਥੇ ਧੂਰੇ ਰਹਿ ਗਏ ਪਰ ਮਾਰ ਮਾ ਗਾੜੀ ਇਹਨਾਂ ਦੀ ਗਾੜੀ ਪੰਜਾਬ ਸਰਕਾਰ ਗਾੜੀ ਸੈਂਟਰ ਗਵਰਨਮੈਂਟ ਗਾੜੀ ਇਹੋ ਦਾਸ਼ ਕਰਾਂਗੇ ਤੇ ਸਾਡਾ ਪੁੱਤ ਘਰ ਪਜਾ ਦੋ ਅਸੀਂ ਦੇ ਬਰੇ ਅਸੀਂ ਹਾਂ ਹੀ ਕਾਹੀ ਜੋਗੇ ਨਹੀਂ ਭਰਿੰਦਰ ਕੁਮਾਰ ਆ ਮੈਂ ਉਹਦਾ ਬ੍ਰਦਰ ਆ ਵੱਡਾ ਜੀ ਹੂੰ ਬਹੁਤ ਪਿਆਰ ਹੀ ਜੀ ਉਹਦੇ ਨਾਲ ਸਾਡਾ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ ਹਾਂ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਜੀ ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ ਜਾਂਦੀ ਵਾਰੀ ਦਾ ਤਾਂ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ ਕਿਉਂਕਿ ਇੰਦਾਂ ਦੇ ਪਰਿਵਾਰ ਦਾ ਬਹੁਤ ਬੜਾ ਹਾਲ ਆ ਜੀ ਇਦਾਂ ਜੇ ਸਰਕਾਰ ਗਰੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਕਿਸੇ ਤਰ੍ਹਾਂ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ